Aam aadmi party ਦੇ ਲੁਧਿਆਣਾ ਵੈਸਟ ਤੋਂ ਵਿਧਾਇਕ ਗੁਰਪ੍ਰੀਤ ਬੱਸੀ ਉਰਫ ਗੋਗੀ ਨੇ 1.5 ਸਾਲ ਪਹਿਲਾਂ ਇੱਕ ਬੁੱਢੇ ਨਾਲੇ ਦੀ ਸਫਾਈ ਨੂੰ ਲੈ ਕੇ ਨੀਂਹ ਪੱਥਰ ਰੱਖਿਆ ਸੀ। ਉਹ ਅੱਜ ਹੀ ਉਹਨਾਂ ਨੇ ਜਿਹੜੇ ਹੱਥਾਂ ਦੇ ਨਾਲ ਰੱਖਿਆ ਸੀ, ਅੱਜ ਉਹਨਾਂ ਹੱਥਾਂ ਦੇ ਵਿੱਚ ਹੀ ਹਥੌੜੇ ਫੜ ਕੇ ਉਹ ਤੋੜ ਦਿੱਤਾ ਗਿਆ। ਕਿਉਂ ਤੋੜਿਆ, ਕੀ ਮਜਬੂਰੀ ਆ, ਕਿਉਂ ਅਫਸਰਸ਼ਾਹੀ ਭਾਰੀ ਆ ਤੇ ਕਿਉਂ MLA ਨੇ CBI ਦੀ ਜਾਂਚ ਮੰਗੀ ਆ, ਇਸ ਮਸਲੇ ਦੇ ਵਿੱਚ ਅਸੀਂ ਗੱਲ ਕੀਤੀ ਆ ਵਿਧਾਇਕ ਗੁਰਪ੍ਰੀਤ ਬੱਸੀ ਉਹਨਾਂ ਨਾਲ। MLA ਸਾਹਿਬ, ਇੱਕ ਵੀਡੀਓ ਵਾਇਰਲ ਹੋ ਰਹੀ ਆ, ਉਹ ਆਪਣੀ ਵੀਡੀਓ ਹੀ ਹੈ, ਕੋਈ ਛੇੜਖਾਨੀ ਤੇ ਨਹੀਂ ਜਿਹੜੇ ਤੁਸੀਂ ਨੀਂਹ ਪੱਥਰ ਤੋੜ ਰਹੇ ਹੋ?
ਨਹੀਂ ਨਹੀਂ, ਮੇਰੀ ਆਪਣੀ ਵੀਡੀਓ ਹੈ, ਮੈਂ ਆਪ ਤੋੜਿਆ ਪੱਥਰ ਜੀ।
ਇੰਨਾ ਗੁੱਸਾ ਜੀ, ਕੀ ਗੱਲ ਹੋ ਗਈ? ਸਰਕਾਰ ਤੇ ਤੁਹਾਡੀ, ਅਫਸਰ ਤੁਹਾਡੇ।
ਨਹੀਂ ਨਹੀਂ ਨਹੀਂ, ਸਰਕਾਰ ਤੇ ਕੋਈ ਗੁੱਸਾ ਨਹੀਂ, ਅਫਸਰਾਂ ਤੇ ਹੈਗਾ ਵੀ ਝੂਠੇ ਇਹਨਾਂ ਨੇ ਮਤਲਬ 588 ਕਰੋੜ ਦੇਤਾ ਕੰਪਨੀ ਨੂੰ 650 ਕਰੋੜ ਚੋਂ 34 ਕਰੋੜ AMC ਦਾ ਲੈ ਗਏ। ਬੁੱਢਾ ਨਾਲਾ ਸਾਫ਼ ਨਹੀਂ ਹੋਇਆ, ਲੋਕਾਂ ਦੇ ਘਰਾਂ 'ਚ ਕੈਂਸਰ ਆ, ਲੋਕਾਂ ਦੇ ਘਰਾਂ 'ਚ ਪੀਲੀਆ, ਲੋਕਾਂ ਦੇ ਬੱਚੇ ਵਿਚਾਰੇ ਬਲਾਈਂਡ ਪੈਦਾ ਹੋ ਰਹੇ ਨੇ, ਬੱਚੇ ਐਬਨੋਰਮਲ ਪੈਦਾ ਹੋ ਰਹੇ ਨੇ, ਬਿਮਾਰੀਆਂ ਦਾ ਇੱਕ ਸੈਲਾਬ ਆ। ਤੇ ਪੈਸੇ ਕਿਉਂ ਇਹ ਕੰਪਨੀ ਤੇ ਜਦ ਤੱਕ ਕੋਈ ਕੰਮ ਹੋਇਆ ਹੀ ਨਹੀਂ ਹੈਗਾ। ਤੇ ਸਰਕਾਰ ਤਾਂ ਵੈਸੇ 0% ਟੋਲਰੈਂਸ ਤੇ ਕਰਪਸ਼ਨ ਦੇ ਵਿੱਚ।
ਜੀ।
ਤੇ ਉਸੇ ਚੀਜ਼ ਦਾ ਅਸੀਂ ਫਿਰ ਕੜੀ ਦੇ ਵਿੱਚ ਅੱਗੇ ਲੈ ਕੇ ਆਏ ਜੀ ਉਸ ਚੀਜ਼ ਨੂੰ।
ਇਹ ਉਦਘਾਟਨ ਕਦੋਂ ਕੀਤਾ ਸੀ ਤੁਸੀਂ?
1.5 ਸਾਲ ਪਹਿਲਾਂ ਕੀਤਾ ਸੀਗਾ ਜੀ।
ਮਤਲਬ 1.5 ਸਾਲ ਬਾਅਦ ਵੀ ਕੰਮ ਨਹੀਂ ਹੋਇਆ?
ਹਾਂ, ਨਹੀਂ ਜੀ।
ਉਦੋਂ ਤੁਸੀਂ ਇਕੱਲੇ ਨੇ ਉਦਘਾਟਨ ਕੀਤਾ ਕਿ CM ਸਾਹਿਬ ਵੀ ਆਏ ਸੀ ਜੀ?
ਨਹੀਂ ਜੀ ਨਹੀਂ, ਮੈਂ ਇਕੱਲੇ ਨੇ ਕੀਤਾ ਸੀ, ਨਾਲ ਸਾਡੇ ਕਮਿਸ਼ਨਰ ਮੈਡਮ ਸੀ ਉਦੋਂ।
ਤੇ ਜਿਹੜੇ ਕਮਿਸ਼ਨਰ ਨੇ ਨਗਰ ਨਿਗਮ ਦੇ ਕਮਿਸ਼ਨਰ ਜਾਂ ਹੁਣ ਡਿਪਟੀ ਕਮਿਸ਼ਨਰ, ਇਹਨਾਂ ਦੇ ਨਾਲ ਤੁਹਾਡਾ ਸੰਪਰਕ ਨਹੀਂ ਹੋਇਆ ਵੀ ਕਿਉਂ ਨਹੀਂ ਕੰਮ ਹੋਇਆ?
ਅਸੀਂ ਤਾਂ ਜੀ ਸਾਰਿਆਂ ਨੂੰ ਕਹੀ ਜਾਂਦੇ ਆ, ਪਰ ਕੋਈ ਸੁਣਦਾ ਨਹੀਂ ਨਾ। ਉਹ ਹੋ ਰਿਹਾ ਜੀ, ਕੰਮ ਹੋ ਰਿਹਾ ਜੀ, ਪੰਪ ਸਟੇਸ਼ਨ ਬੰਦ ਪਏ ਨੇ ਜੀ ਇਹਨਾਂ ਦੇ, ਕੋਈ ਲੱਗੇ ਨਹੀਂ ਹੈ। ਮੇਰਾ ਤਾਂ ਮੇਨ ਵੱਡੀ ਗੱਲ ਇਹ ਆ ਵੀ ਇੰਨੇ ਪੈਸੇ ਦਿੱਤੇ ਅਸੀਂ ਸਰਕਾਰ ਨੇ, ਲੋਕਾਂ ਦਾ ਪੈਸਾ, ਸਰਕਾਰ ਦਾ ਪੈਸਾ, ਉਹ ਕਿਉਂ ਗਿਆ ਲੋਕਾਂ ਇਹਨਾਂ ਦੀਆਂ ਠੇਕੇਦਾਰਾਂ ਦੀਆਂ ਜੇਬਾਂ? ਜਿਹੜੇ ਅਫਸਰਾਂ ਨੇ ਪੈਸੇ ਦਿੱਤੇ, ਪਹਿਲਾਂ ਉਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ ਸਾਹਿਬ।
ਤੁਸੀਂ ਕਿਹੜੇ ਕਿਹੜੇ ਅਫਸਰਾਂ ਨੂੰ ਦੋਸ਼ੀ ਮੰਨਦੇ ਹੋ ਜੀ?
ਜਿਹੜੇ ਵੀ ਉਸ ਟਾਈਮ ਦੇ ਸੀ, ਜਿਨ੍ਹਾਂ ਨੇ ਬਿੱਲ ਪਾਸ ਕੀਤੇ ਨੇ, ਜਿਹੜੇ ਵੀ ਹੋਣਗੇ ABCD, ਮੈਨੂੰ ਨਾਂ ਨਹੀਂ ਪਤਾ ਜਿਨ੍ਹਾਂ ਦਾ।
ਇਹ ਜ਼ਿਲ੍ਹਾ ਪ੍ਰਸ਼ਾਸਨ ਦੇ ਅੰਡਰ ਆਉਂਦਾ ਕਿ ਮਿਊਨਿਸਪਲ ਕਾਰਪੋਰੇਸ਼ਨ ਦੇ ਅੰਡਰ ਆਉਂਦਾ ਪ੍ਰੋਜੈਕਟ ਜੀ?
ਇਹ ਸੀਵਰੇਜ ਬੋਰਡ ਡਿਪਾਰਟਮੈਂਟ ਦਾ ਸੀਗਾ ਜੀ ਪ੍ਰੋਜੈਕਟ।
ਜੀ।
ਹਾਂਜੀ, ਸਾਰਾ ਉਹਦੇ ਤੇ ਪੋਲਿਊਸ਼ਨ ਬੋਰਡ ਦਾ ਜੀ।
ਤੇ ਨਹੀਂ, ਜਿਹੜਾ ਸੀਵਰੇਜ ਬੋਰਡ ਤੇ ਫਿਰ ਤੁਸੀਂ ਲੋਕਲ ਬਾਡੀ ਮਿਨਿਸਟਰ ਬਲਕਾਰ ਸਿੰਘ ਜਾਂ ਸੈਕਟਰੀ ਸਾਹਿਬ ਨਾਲ ਗੱਲ ਨਹੀਂ ਕੀਤੀ?
ਸਰ, ਮੈਂ ਵਿਧਾਨ ਸਭਾ ਕਮੇਟੀ 'ਚ ਵੀ ਮਸਲਾ ਚੱਕਿਆ ਸੀ, ਇਹਨੂੰ CBI ਜਾਂਚ ਭੇਜਿਆ ਜਾਵੇ, ਜੁਡੀਸ਼ੀਅਲੀ ਜਾਂਚ ਕਰਾਈ ਜਾਵੇ ਜੀ।
ਜੀ।
ਹਾਂਜੀ, ਉਹ ਪ੍ਰੋਸੀਡਿੰਗਾਂ ਆਲਰੇਡੀ ਜਾ ਚੁੱਕੀਆਂ ਨੇ ਜੀ।
ਤੁਹਾਡੀ ਡਿਮਾਂਡ ਹੈ ਕਿ ਜਿਹੜਾ 650 ਕਰੋੜ ਚੋਂ 588 ਕਰੋੜ ਦਾ ਗਬਨ ਹੋ ਗਿਆ, ਇਹ ਮਹਿਸੂਸ ਕਰ ਰਹੇ ਹੋ ਤੁਸੀਂ?
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਪਰ CBI ਦੀ ਜਾਂਚ ਤੇ CM ਸਾਹਿਬ ਵੀ ਦੇ ਸਕਦੇ ਇਸ ਮਸਲੇ 'ਚ, ਵਿਜੀਲੈਂਸ।
ਹਾਂ ਬਿਲਕੁਲ, ਮਾਨਯੋਗ ਦੇਣਗੇ ਜੀ, ਕਿਉਂ ਨਹੀਂ ਦੇਣਗੇ?
ਪਰ
ਉਹ ਤਾਂ ਵੈਸੇ 0% ਟੋਲਰੈਂਸ ਤੇ ਨੇ।
ਜਿਹੜਾ ਤੁਸੀਂ ਨੀਂਹ ਪੱਥਰ ਤੋੜਿਆ, ਇਸ ਤੋਂ ਪਹਿਲਾਂ CM ਸਾਹਿਬ ਨਾਲ ਗੱਲ ਨਹੀਂ ਹੋਈ ਤੁਹਾਡੀ?
ਸਰ, ਏਦਾਂ ਹੁੰਦਾ, ਅਸੀਂ ਮੈਸੇਜ ਲਾਤੇ ਸੀਗੇ ਜੀ। ਠੀਕ ਹੈ ਨਾ ਜੀ, ਕਈ ਵਾਰ ਕਿਉਂਕਿ ਇਲੈਕਸ਼ਨਾਂ ਦਾ ਦੌਰ ਆ, ਬਿਜ਼ੀ ਹੋਣਗੇ ਸੀਐਮ ਸਾਹਿਬ, ਨਹੀਂ ਉਹਨਾਂ ਤੱਕ ਮੈਸੇਜ ਪਹੁੰਚਿਆ ਹੋ ਸਕਦਾ।
ਜੀ।
ਠੀਕ ਆ, ਅਸੀਂ ਮਤਲਬ ਆਪਣੇ ਵੱਲੋਂ ਦੇਖੋ, ਲੋਕਾਂ ਦੇ ਅਸੀਂ ਚੁਣੇ ਨੁਮਾਇੰਦੇ ਆ, ਲੋਕ ਜਦੋਂ ਆ ਕੇ ਸਾਨੂੰ ਰੋਜ਼ ਗੱਲਾਂ ਕਰਦੇ ਆ, ਅਸੀਂ ਫਿਰ ਕਿੰਨੀ ਕੁ ਦੇਰ ਬਰਦਾਸ਼ਤ ਕਰਾਂਗੇ? ਜਦੋਂ ਇਹ ਜਿਹੜੇ ਅਫਸਰ ਕੰਮ ਨਹੀਂ ਕਰਨਗੇ ਤਾਂ ਉਹਨਾਂ ਦੀਆਂ ਜੋ ਉਹਨਾਂ ਨੇ ਗਲਤ ਕੰਮ ਕੀਤੇ ਆ, ਉਹਨਾਂ ਦਾ ਖਮਿਆਜਾ ਅਸੀਂ ਲੋਕ ਕਿਉਂ ਭੁਗਤੀਏ ਜੀ, ਸਰਕਾਰ ਕਿਉਂ ਭੁਗਤੇ?
ਬਿਲਕੁਲ ਜੀ, ਨਹੀਂ ਭੁਗਤਣਾ ਵੀ ਨਹੀਂ ਚਾਹੀਦਾ, ਬਰਾਬਰ ਦੀ ਰਿਸਪੌਂਸਿਬਿਲਟੀ ਹੋਣੀ ਚਾਹੀਦੀ ਆ। ਤੇ ਬਲਕਾਰ ਸਿੰਘ ਹੋਣਾ ਨੂੰ ਮੰਤਰੀ ਸਾਹਿਬ ਨੂੰ ਮਿਲੇ?
ਬਿਲਕੁਲ, ਅਸੀਂ ਮੈਂ ਆਪਣੇ ਮੈਂ ਬਿਲਕੁਲ ਜਿਹੜਾ ਮੈਂ ਕੰਮ ਨਹੀਂ ਕਰਾ ਪਾਇਆ ਜੀ, ਮੈਂ ਆਪਣਾ ਪੱਥਰ ਪੱਟ ਲਿਆ, ਜੋ ਕਿ ਮੈਂ ਨਹੀਂ ਸਮਝਿਆ ਆਪਣੇ ਆਪ ਨੂੰ ਵੀ ਇਹ ਮੈਂ ਆਪਣਾ ਪੱਥਰ ਕਿਉਂ ਲਾਵਾਂ ਜਾਂ ਮੈਂ ਕੰਮ ਨਹੀਂ ਕਰਾ ਪਾਇਆ। ਸਰ, ਮੇਰੀ ਤਾਂ ਜੋ ਮੇਰੀ ਸਪਿਰਿਟ ਸੀਗੀ, ਮੈਂ ਆਪਣੀ ਸਪਿਰਿਟ ਨੂੰ ਜ਼ਿੰਦਾ ਰੱਖਣ ਲਈ ਕੰਮ ਕੀਤਾ ਜੀ ਬਸ।
ਨਹੀਂ, ਉਹ ਤਾਂ ਠੀਕ ਹੈ, ਪਰ ਤੁਸੀਂ ਮੰਤਰੀ ਸਾਹਿਬ ਨੂੰ ਵੀ ਨਹੀਂ ਮਿਲੇ ਜੇ ਸੀਐਮ ਸਾਹਿਬ ਬੀਜੀ, ਤੁਸੀਂ ਬਲਕਾਰ ਸਿੰਘ ਸਾਹਿਬ ਨੂੰ?
ਸਰ, ਅਸੀਂ ਸਾਰਿਆਂ ਨੂੰ ਦੱਸ ਚੁੱਕੇ ਜੀ ਆਲਰੇਡੀ ਪਹਿਲੇ।
ਮਤਲਬ ਚੁਣੇ ਹੋਏ MLA ਦੀ ਨਾ ਅਫਸਰ ਸੁਣਵਾਈ ਕਰੇ ਨਾ ਸਰਕਾਰ ਸੁਣਵਾਈ ਕਰੇ ਹੈ।
ਨਹੀਂ ਸਰ, ਮੈਂ ਸਰਕਾਰ ਦੀ ਗੱਲ ਨਹੀਂ ਕਰਦਾ ਕਿ ਮੈਂ ਇਕੱਲੇ ਅਫਸਰਾਂ ਦੀ ਗੱਲ ਕਰਾਂਗਾ, ਸਰਕਾਰ ਤਾਂ ਸਾਡੀ ਹੈ, ਅਸੀਂ ਸਰਕਾਰ ਦੀ ਕੋਈ ਗੱਲ।
ਨਹੀਂ, ਪਰ ਅਫਸਰ ਤੇ ਸਰਕਾਰ ਨੇ ਹੀ ਅਫਸਰ ਲਾਏ ਹੋਣਗੇ ਜੀ।
ਹਾਂ ਚਲੋ, ਕਈ ਵਾਰ ਸਰਕਾਰ ਨੂੰ ਉੱਪਰ ਜਾ ਕੇ ਸਹੀ ਗਰਾਊਂਡ ਰਿਪੋਰਟ ਨਹੀਂ ਦਿੰਦੇ ਨਾ ਜੀ, ਇਹ ਜ਼ੀਰੋ ਰਿਪੋਰਟ, ਗਲਤ ਜੋ ਰਿਪੋਰਟ ਆ ਨਹੀਂ ਦਿੰਦੇ, ਕੁਝ ਹੋਰ ਦੱਸ ਦਿੰਦੇ ਨੇ ਉੱਤੇ ਜਾ ਕੇ।
ਅੱਛਾ, ਇੱਕ MLA ਸਾਹਿਬ, ਜਿਹੜੇ ਅੱਜ ਤੋਂ 1.5 ਸਾਲ ਪਹਿਲਾਂ ਉੱਥੇ ਅਫਸਰ ਸੀ, ਉਹ ਅੱਜ ਵੀ ਲੁਧਿਆਣੇ ਕੰਮ ਕਰ ਰਹੇ ਨੇ?
ਹਾਂਜੀ ਬਿਲਕੁਲ, ਦੁੱਖ ਵੀ ਇਸੇ ਗੱਲ ਦਾ, ਉਹਨਾਂ ਨੂੰ ਅਹਿਮ ਅਹੁਦਿਆਂ ਤੇ ਲਗਾਇਆ ਜਾ ਰਿਹਾ, ਜੋ ਕਿ ਗਲਤ ਗੱਲ ਆ। ਮੈਂ ਉਸ ਚੀਜ਼ ਦਾ ਪ੍ਰੋਟੈਸਟ ਵੀ ਕੀਤਾ ਜੀ।
ਜੀ।
ਹਾਂਜੀ, ਰਿਟਾਇਰੀ ਨੇ ਕੋਈ ਚੀਫ, ਕੋਈ ਉਸ ਟਾਈਮ ਤੇ ਕੁਝ ਹੋਰ ਸੀ, ਉਹਨਾਂ ਨੂੰ ਵੱਡੇ ਵੱਡੇ ਜਿਹੜੇ ਹੁਣ 1400 ਕਰੋੜ ਦਾ ਪ੍ਰੋਜੈਕਟ ਆ, ਉਹਨਾਂ ਦੇ ਵਿੱਚ ਉਹਨਾਂ ਨੂੰ ਇਨਵੋਲਵ ਕੀਤਾ ਜਾਂਦਾ। ਮੇਰੀ ਰਿਜ਼ੈਂਟਮੈਂਟ ਉਹ ਵੀ ਆ ਵੀ ਉਹ ਨਹੀਂ ਲੱਗਣੇ ਚਾਹੀਦੇ ਉੱਥੇ, ਕਿਉਂਕਿ ਪਹਿਲੇ ਹੀ ਉਹਨਾਂ ਨੇ ਏਦਾਂ ਘਪਲੇ ਕੀਤੇ।
ਜੀ।
ਜੇ ਐਡਾ ਵੱਡਾ ਵਰਲਡ ਬੈਂਕ ਦਾ ਪੈਸਾ ਆ ਰਿਹਾ, ਲੋਕਾਂ ਨੂੰ ਪਾਣੀ ਅੱਛਾ ਦੇਣਾ ਸੀ, ਤੇ ਜੇ ਉਹਦੇ ਵਿੱਚ ਵੀ ਏਦਾਂ ਦੇ ਲੋਕ ਬੈਕਡੋਰ ਐਂਟਰੀ ਕਰਕੇ ਬਲੈਕ ਸ਼ੀਪਸ ਆਉਣਗੀਆਂ ਤਾਂ ਉਹ ਅੰਦਰ ਆ ਕੇ ਇਹ ਪ੍ਰੋਜੈਕਟ ਨੂੰ ਵੀ ਖਰਾਬ ਕਰਨਗੇ ਜੀ।
ਹੂੰ ਹੂੰ ਤੁਹਾਨੂੰ ਲੱਗਦਾ ਨਹੀਂ ਕਿ ਅਫਸਰਾਂ ਨਾਲ ਜਿਹੜੀ ਲਈ ਆ ਤੁਸੀਂ ਨਾਰਾਜ਼ਗੀ, ਤੁਹਾਡੇ ਤੇ ਨਾ ਭਾਰੀ ਪੈ ਜੇ ਜੀ?
ਕੋਈ ਗੱਲ ਨਹੀਂ ਸਰ, ਦੇਖੋ ਸੱਚ ਦੀ ਰਾਹ ਤੇ ਚੱਲਣ ਵੇਲੇ ਸਾਡੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣਾ ਪਰਿਵਾਰ ਵਾਰਤਾ ਸੀ। ਮੈਂ ਤਾਂ ਪੰਜਾਬ ਵਾਸਤੇ, ਪੰਜਾਬ ਦੇ ਲੋਕਾਂ ਦੀ ਜ਼ਿੰਦਗੀਆਂ ਬਚਾਉਣ ਲਈ ਜੇ ਮੈਨੂੰ ਆਪਣੀ ਰਾਜਨੀਤੀ ਦੇ ਵਿੱਚ ਜਾਂ ਮੈਨੂੰ ਉੱਪਰ ਥੱਲੇ ਹੋਣਾ ਪੈ ਗਿਆ, ਮੈਨੂੰ ਕੋਈ ਚੀਜ਼ ਦੀ ਕੋਈ ਟੈਨਸ਼ਨ ਨਹੀਂ।
ਨਹੀਂ ਨਹੀਂ, ਜ਼ਿੰਦਗੀਆਂ ਚਲੋ ਤੁਸੀਂ ਗੁਰੂ ਸਾਹਿਬ ਨਾਲ ਕਿਉਂ ਜੋੜਦੇ, ਤੁਸੀਂ 1.5 ਸਾਲ 'ਚ ਕਿਹੜੀ ਜ਼ਿੰਦਗੀ ਬਚਾ ਲਈ ਹੈਗੀ?
ਨਹੀਂ ਜੀ ਨਹੀਂ, ਅਸੀਂ ਤਾਂ ਉਹਦੇ ਬੱਚੇ ਆ ਨਾ ਜੀ, ਅਸੀਂ ਉਹਦੇ ਬੱਚੇ ਆ ਨਾ ਜੀ, ਉਹਦੀ ਔਲਾਦ ਆ, ਉਹਦਾ ਮਤਲਬ ਉਸ ਔਲਾਦ, ਉਸ ਵੰਸ਼ ਚੋਂ ਅਸੀਂ ਬੱਚੇ ਆ।
ਹੂੰ ਹੂੰ
ਮਤਲਬ ਜੇ ਅਸੀਂ ਆਪਣੇ ਪਿੱਤਰਾਂ, ਵੱਡੇ ਬਜ਼ੁਰਗਾਂ ਦੀਆਂ, ਜੋ ਸਾਡੇ ਗੁਰੂ ਸੀਗੇ, ਅਸੀਂ ਉਹਨਾਂ ਦੀ ਸੇਧ ਤੇ ਚੱਲ ਕੇ ਅਸੀਂ ਚੰਗੇ ਕੰਮ ਨਹੀਂ ਕਰਾਂਗੇ ਤੇ ਅਸੀਂ ਤਾਂ ਉਹਨਾਂ ਦੇ ਮਾਰਗਦਰਸ਼ਨ ਨੂੰ ਅੱਗੇ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ ਨਾ।
ਪਰ ਤੁਹਾਨੂੰ 1.5 ਸਾਲ ਬਾਅਦ ਆਇਆ ਫਿਰ ਥੋੜ੍ਹਾ ਜਿਹਾ ਗੁੱਸਾ।
ਸਰ, ਜਦੋਂ ਅਸੀਂ 1.5 ਸਾਲ ਤੋਂ ਕੋਸ਼ਿਸ਼ ਕਰੀ ਜਾ ਰਹੇ ਹਾਂ, ਨਹੀਂ ਕੁਝ ਹੋ ਰਿਹਾ, ਤੇ ਤਾਂ ਹੀ ਬੰਦਾ ਸਟੈਪ ਕਦੋਂ ਚੱਕਦਾ, ਖੂਹ 'ਚ ਕਦੋਂ ਡਿੱਗਦਾ ਬੰਦਾ ਜੀ, ਦੱਸੋ ਮੈਨੂੰ।
ਹੂੰ ਹੂੰ ਹੂੰ
ਆਤਮ ਹੱਤਿਆ ਕਦੋਂ ਕਰਦਾ ਜੀ ਬੰਦਾ,
ਹੂੰ ਹੂੰ
ਕਦੋਂ ਕਰਦਾ ਜੀ? ਮੇਰਾ ਸਵਾਲ ਆ ਸਾਹਿਬ ਨੂੰ, ਕਦੋਂ ਕਰਦਾ ਜੀ?
ਨਹੀਂ ਨਹੀਂ, ਮੈਂ ਤਾਂ ਨਹੀਂ ਕਹਾਂਗਾ ਕਿ ਕਦੋਂ ਨਹੀਂ ਕਰਦਾ, ਤੁਸੀਂ ਸਿਆਸੀ ਖੁਦਕੁਸ਼ੀ ਕੀਤੀ ਕਿ ਨਹੀਂ ਕੀਤੀ। ਮੇਰਾ ਸਵਾਲ ਹੈ ਕਿ 1.5 ਸਾਲ ਬਾਅਦ ਤੁਹਾਡੀ ਅਣਖ ਜਾਗੀ ਹੈ।
ਨਹੀਂ ਜੀ ਨਹੀਂ, 1.5 ਸਾਲ ਦੇਖੋ, ਜਦੋਂ ਬੰਦਾ ਐਫਰਟਸ ਕਰਦਾ ਵੀ ਹੋ ਜਾਊਗਾ, ਹੋ ਜਾਊਗਾ, ਹੋ ਜਾਊਗਾ। ਹੁਣ ਇਹ ਇੱਕ ਚੀਜ਼ ਮੈਨੂੰ ਪਤਾ ਬੁੱਢਾ ਨਾਲਾ ਇੱਕ ਦਿਨ ਚ ਨਹੀਂ ਸਾਫ਼ ਹੋ ਸਕਦਾ, ਠੀਕ ਆ, ਪਰ 1.5 ਸਾਲ ਤੋਂ ਕੁਛ ਤਾਂ ਰਿਜ਼ਲਟ ਆਵੇ ਨਾ, 5%, 10%।
ਹੂੰ ਹੂੰ ਹੂੰ
ਜਦੋਂ ਰਿਜ਼ਲਟ ਹੀ ਨਹੀਂ ਆ ਰਿਹਾ ਸਰ, ਉੱਥੇ ਦਾ ਉੱਥੇ ਖੜਾ ਹੋਰ ਗੰਦਾ ਹੋਈ ਜਾ ਰਿਹਾ ਉਹ।
ਤੇ ਬੁੱਢਾ ਜਿਹੜਾ ਨਾਲਾ ਵਾ, ਉਹ ਸਿਰਫ ਤੁਹਾਡੇ ਏਰੀਆ ਚੋਂ ਨਿਕਲਦਾ ਜੀ?
ਨਹੀਂ ਜੀ ਨਹੀਂ, ਸਾਡੇ 5-6 ਮਤਲਬ MLA ਚੋਂ ਨਿਕਲਦਾ ਹੈਗਾ। ਸਾਰੇ ਲੱਗੇ ਹੋਏ ਨੇ ਇਸ ਚੀਜ਼ ਦੇ ਉੱਤੇ, ਸਾਰੇ ਕੰਮ ਕਰਦੇ ਨੇ, ਸਾਰੇ ਇਸ ਚੀਜ਼ ਦੇ ਉੱਤੇ ਮੀਟਿੰਗਾਂ ਵੀ ਕਰਦੇ ਆ ਸਾਰੇ MLA ਵੀ ਆਪਸ 'ਚ। ਬੁੱਢਾ ਦਰਿਆ ਕਮੇਟੀ ਵੀ ਬਣੀ ਹੋਈ ਆ, ਅਸੀਂ ਉਹਦੇ ਵੀ ਮੈਂਬਰ ਆ, ਉੱਥੇ ਵੀ ਗੱਲ ਰੱਖੀ ਦੀ ਅਸੀਂ ਆਪਣੀ।
ਮਤਲਬ ਇਸ ਮਸਲੇ ਲੁਧਿਆਣੇ ਵਾਲੇ MLA ਇਕੱਠੇ ਨੇ?
ਸਰ ਕਿਉਂ ਨਹੀਂ ਇਕੱਠੇ ਯਾਰ? ਐਵੇਂ ਤੁਸੀਂ ਆਪਣੀ ਗੱਲ ਸਾਡੇ ਮੂੰਹ 'ਚ ਨਾ ਪਾਓ।
ਨਹੀਂ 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 ਨਹੀਂ, ਮੇਰੇ ਕਹਿਣ ਦਾ ਮਤਲਬ ਜੇ ਉਹਨਾਂ ਨੇ ਵੀ ਕਿਤੇ ਇਦਾਂ ਭੁੱਲ ਭੁਲੇਖੇ ਬੋਰਡ ਲਾ ਤੇ ਉਹ ਵੀ ਤੋੜਨਗੇ।
ਸਰ ਉਹਨਾਂ ਦੀ ਮਰਜ਼ੀ ਹੈ ਜੀ, ਮੈਨੂੰ ਨਹੀਂ ਚੰਗਾ ਲੱਗਿਆ ਮੇਰਾ ਬੋਰਡ ਲੱਗਿਆ ਜਦੋਂ ਮੇਰੇ ਏਰੀਏ 'ਚ ਕੰਮ ਨਹੀਂ ਹੋਇਆ। ਲੋਕ ਮੈਨੂੰ ਪੁੱਛਦੇ ਆ ਰੋਜ਼, ਮੈਂ ਗੈਰਤਮੰਦ ਬੰਦਾ ਜੀ, ਮੈਂ ਆਪਣੀ ਗੈਰਤ ਨੂੰ ਜਿੰਦਾ ਰੱਖਿਆ ਜੀ।
ਹੂੰ ਹੂੰ
ਮੇਰਾ ਲਾਸਟ ਕੁਐਸਚਨ ਦਾ ਆਨਸਰ ਇਹ ਹੈ ਜੀ ਤੁਹਾਨੂੰ।
ਸਭ ਤੋਂ ਵੱਡਾ ਸਵਾਲ ਹੈ ਕਿ ਆਖਰ ਜਿਹੜਾ ਜ਼ਿਕਰ ਕੀਤਾ ਗਿਆ MLA ਗੁਰਪ੍ਰੀਤ ਬੱਸੀ ਵੱਲੋਂ ਕਿ 650 ਕਰੋੜ ਚੋਂ 588 ਕਰੋੜ ਰੁਪਏ ਠੇਕੇਦਾਰਾਂ ਨੂੰ ਉਹਨਾਂ ਦੇ ਖਾਤਿਆਂ ਵਿੱਚ ਦਿੱਤੇ ਜਾ ਚੁੱਕੇ ਨੇ ਤੇ 1.5 ਸਾਲ ਬਾਅਦ ਵੀ ਉੱਥੇ ਜਿਹੜਾ ਕੰਮ ਦਾ ਡੱਕਾ ਵੀ ਨਹੀਂ ਤੋੜਿਆ ਗਿਆ। ਮੁੱਖ ਮੰਤਰੀ ਤੱਕ ਦਰਵਾਜ਼ੇ ਖੜਕਾਏ ਗਏ ਨੇ, ਮੰਤਰੀ ਤੱਕ ਦਰਵਾਜ਼ੇ ਖੜਕਾਏ ਗਏ ਨੇ, ਲੇਕਿਨ MLA ਦੀ ਸੁਣੀ ਹੀ ਨਹੀਂ ਗਈ। ਮਸਲਾ ਵਿਧਾਨ ਸਭਾ ਦੇ ਵਿੱਚ ਵੀ ਪਹੁੰਚਿਆ ਕਮੇਟੀ ਦੇ ਵਿੱਚ ਕਿ ਇਸ ਮਸਲੇ ਦੀ ਨਿਰਪੱਖ ਤੌਰ ਤੇ ਜਾਂਚ CBI ਨੂੰ ਸੌਂਪ ਦੇਣੀ ਚਾਹੀਦਾ ਹੈ। ਤੇ ਜੇ ਪੰਜਾਬ ਸਰਕਾਰ ਦਾ ਹੀ ਵਿਧਾਇਕ ਜਾਂਚ CBI ਕੋਲ ਮੰਗ ਰਿਹਾ ਤੇ ਫਿਰ ਵਿਜੀਲੈਂਸ ਕਿੱਥੇ ਆ? ਤੇ ਵਿਜੀਲੈਂਸ ਤੋਂ ਪਹਿਲਾਂ ਜ਼ਿਲ੍ਹੇ ਦੇ ਉਹ ਅਧਿਕਾਰੀ ਕਿੱਥੇ ਨੇ ਜਿਨ੍ਹਾਂ ਦੇ ਉੱਪਰ ਦੋਸ਼ ਲੱਗੇ ਨੇ? ਵਾਕਈ ਘਪਲਾ ਜਾਂ ਫਿਰ ਗੁਰਪ੍ਰੀਤ ਬੱਸੀ MLA ਦੀ ਇੱਕ ਆਪਣੀ ਵੱਖਰੀ ਸਿਆਸਤ? ਔਰ ਸਭ ਤੋਂ ਵੱਡਾ ਸਵਾਲ ਇਹ ਵੀ ਹੈ ਕਿ ਆਖਰ ਇੱਕ MLA ਨੂੰ ਆਪਣੇ ਹੱਥੀਂ ਲਾਇਆ ਹੋਇਆ ਨੀਂਹ ਪੱਥਰ ਉਹ ਤੋੜਨ ਵਾਸਤੇ ਕਿਉਂ ਮਜਬੂਰ ਹੋਇਆ? ਦੇਖਦੇ ਹਾਂ ਇਸ ਮਸਲੇ ਦੇ ਵਿੱਚ ਸਿਆਸਤ ਕੀ ਅਗਲਾ ਰੁਖ ਅਖਤਿਆਰ ਕਰਦੀ ਆ ਔਰ MLA ਦੀ ਅਗਲੀ ਸਿਆਸਤ ਕੀ ਹੋਏਗੀ। ਫਿਲਹਾਲ ਸਾਨੂੰ ਦਿਓ ਆਗਿਆ, ਇਸੇ ਤਰ੍ਹਾਂ ਦੇਖਦੇ ਰਹੋ ABC Punjab. ਧੰਨਵਾਦ।